ਚਾਹੀਦਾ। ਜੇ ਆਪਾਂ ਕਿਸੇ ਨੂੰ ਇੱਕ ਚੀਜ਼ ਦੇਵਾਂਗੇ ਨਾ, ਅਗਲਾ ਦੋ ਚੀਜ਼ਾਂ ਦਊਗਾ ਆਪੇ। ਰਾ ਮਹਾਰਾਜ ਭੇਜ ਦਊ। ਅਮਨਦੀਪ ਤਾਂ ਅਸੀਂ ਕਹਿੰਦੀ ਹਾਂ ਹੁਣ ਦਾਨ ਕਰਨ ਲੱਗ ਗਈ, ਕਹਿੰਦੀ ਮੈਂ ਤੇਰੇ ਮਗਰ ਲੱਗ ਕੇ, ਕਹਿੰਦੀ ਐਤਕੀ ਸਾਡੇ ਕਣਕ ਨਹੀਂ ਮੁੱਕੀ ਹੈਗੀ, ਨਹੀਂ ਆਏ ਸਾਲ ਕਣਕ ਮੁੱਕ ਜਾਂਦੀ ਆ, ਦੇਖ ਲਾ। ਜਦੋਂ ਅਸੀਂ ਪਹਿਲਾਂ ਰੋਟੀਆਂ ਬਣਾਈਆਂ ਦੀਆਂ, ਉਦੋਂ ਹਿੱਸਾ ਪਾਇਆ ਤੀ ਇਹਨੇ, ਦੇਖ ਲਾ। ਫਿਰ ਉਦੋਂ ਦੇਖ ਲੈ ਇਹਨਾਂ ਦੀ ਤਨਖਾਹ ਵੱਧ ਗਈ ਤੀ।
ਹੂੰ। ਅੱਛਾ।
ਹੋਰ ਕਰਨਾ ਇਹ ਨਾ ਵੀ ਦਾਨ ਪੁੰਨ।
ਫੇਰ? ਹਾਂ।
ਇਹ ਸਾਡੇ ਤਾਂ ਅੰਤਰੇ ਕੱਢੇ ਹੋਏ ਨੇ, ਅਸੀਂ ਤਾਂ ਹੀ ਤਾਂ ਅਸੀਂ ਕਰਦੇ ਰਹਿੰਦੇ ਹਾਂ ਦਾਨ ਪੁੰਨ।
ਮੇਰਾ ਪੇੜਾ ਛੋਟਾ ਸੀ ਵੈਸੇ।
ਲੈ ਦੇਖੀ ਕਿੰਨਾ ਕੱਢਤਾ ਪਹਿਲੇ ਹੀ। ਬਸ ਰਹਿਣ ਦੇ ਭੈਣੇ, ਮੈਂ ਤਾਂ ਆਪੇ ਪਾ ਦੂੰ। ਰਹਿਣ ਦੇ ਬੁੱਕੇ।
ਬੁੱਗਾ ਕਿਹੜਾ ਐਡਾ ਕੋਲ ਆ।
ਆਹ ਦੇਖ।
ਇਹਨੂੰ ਹਲੇ ਆਉਂਦਾ ਨਹੀਂ ਨਾ।
ਹੋਰ ਸਿਖਾਉਣਾ ਪਊ ਇਹਨੂੰ ਤਾਂ ਕੰਮ, ਸਾਰਾ ਕੰਮ ਸਿਖਾਉਣ ਵਾਲਾ ਇਹਨੂੰ ਤਾਂ।
ਤੁਸੀਂ ਐਤਕੀ ਹੋਲੀ ਨਹੀਂ ਖੇਲੀ?
ਨਾ ਰਾਜੇ।
ਪਰ ਤਾਂ ਖੇਲੀ ਸੀ ਨਾ, ਕਿੰਨਾ ਮਜ਼ਾ ਆਇਆ ਸੀ।
ਹਾਂ।
ਤੁਸੀਂ ਐਤਕੀ ਕਿਉਂ ਨਹੀਂ ਖੇਲੀ?
ਬਸ ਐਤਕੀ ਮੂਡ ਜਿਹਾ ਹੀ ਨਹੀਂ ਬਣਿਆ ਹੈਗਾ।
ਵੀਰੇ ਹੁਣੀ ਤਾਂ ਖੇਲੇ ਸੀ ਨਾ।
ਹਾਂ, ਤੇਰੇ ਅੰਕਲ ਵੀ ਖੇਲੇ।
ਅੱਛਾ।
ਹੈਗਾ ਨਾ ਕੋਈ ਹੈ ਹੀ ਨਹੀਂ ਖੇਡਣ ਵਾਲਾ ਕੋਈ ਨਾਲ, ਇਕੱਲੇ ਤੇ ਤਾਂ ਹੁਣ ਹੋਲੀ ਵੀ ਨਹੀਂ ਖੇਡੀ ਜਾਂਦੀ।
ਹਾਂ ਹਾਂ।
ਸਾਰੇ ਕਹਿੰਦੇ ਨੇ ਵੀ ਖੇਲੇ ਨਹੀਂ ਤੁਸੀਂ ਐਤਕੀ, ਖੇਲੇ ਨਹੀਂ। ਪਰ ਤਾਂ ਬਾਹਲਾ ਮਜ਼ਾ ਆਇਆ, ਟਾਪਾ ਚੱਕੀ ਫਿਰਦੇ ਤੇ ਸਿਰ ਤੇ।
ਟਾਈਮ ਦੇ।
ਚੱਲ ਛੇ ਹਜ਼ਾਰ ਦੀਆਂ ਮਿਲਦੀਆਂ ਨੇ ਕਿਤਾਬਾਂ, ਜੇ ਮਿਲਦੀਆਂ ਨੇ ਇਹਨੂੰ ਦੋ ਹਜ਼ਾਰ ਦੀਆਂ ਤਾਂ ਦਬਾ ਦੀ ਇਹਨੂੰ ਕੋਈ ਨਾ ਹੁਸਨ ਨੂੰ।
ਹੂੰ। ਦਵਾ ਦੂੰ।
ਹੋਰ ਹੁਣ ਕੋਈ ਚਾਹ ਪਾਣੀ ਤੇਰਾ ਕਰ ਦਾਂਗੇ।
<laughs> ਮੈਂ ਚਾਹ ਪਾਣੀ ਪੀਂਦੀ ਨਹੀਂ।
ਚਾਚਾ ਦਿੰਦਾ ਹੁੰਦਾ।
ਬਿਆਨ ਤਾਂ ਦੇ ਹੀ ਦਿੰਦਾ ਮੈਨੂੰ।
ਹਮ, ਚੱਲ ਫੇਰ ਵੀ ਗੋਲ ਗੱਪੇ ਖਵਾ ਦਾਂਗੇ।
ਚਾਚਾ ਖਵਾਉਂਦਾ ਹੀ ਰਹਿੰਦਾ।
ਹਾਂ, ਹੋਰ ਖਵਾ ਦਾਂਗੇ, ਪਾਰਟੀ ਕਰਦਾ ਘਰੇ। ਦਵਾ ਦੀ ਚੰਗਾ ਕਿਤਾਬਾਂ ਇਹਦੀਆਂ, ਹੋਰ ਕਿਸੇ ਨੂੰ ਦਵਾ ਦੀ, ਪੁੰਨ ਹੋ ਜਾਊਗਾ।
ਹੂੰ ਹੂੰ।
ਪੁੰਨ ਵੀ ਕਰਦੇ ਹੁੰਦੇ ਨੇ, ਜੇ ਆਪਾਂ ਕਿਸੇ ਪੁੰਨ ਕਰਾਂਗੇ ਫਿਰ ਆਪਾਂ ਨੂੰ ਵੀ ਪੁੰਨ ਕਰਦਾ ਅਗਲਾ। ਪੁੰਨ ਤਾਂ ਫਲਦਾ। ਦੇਖੋ ਫੁੱਲ ਫੁੱਲ ਆਉਂਦੇ ਕਚੌਰੀ। ਹੈਲੋ ਸਾਰਿਆਂ ਨੂੰ ਰਾਮ ਰਾਮ। ਅਸੀਂ ਜਾਂਦੇ ਹਾਂ ਮੱਥਾ ਟੇਕਣ ਮਾਈ ਰਾਣੀ ਤੇ, ਦਿਖਾਉਂਦੇ ਤੁਹਾਨੂੰ ਉੱਥੇ ਜਾ ਕੇ। ਚੁੰਨੀ 'ਚ ਤਾਂ ਠੰਡ ਲੱਗਦੀ ਤੀ।
ਆ ਗੇਟ ਖੁੱਲ੍ਹਾ ਰਹੂ ਚਲੋ।
ਗੇਟ ਖੁੱਲ੍ਹਾ ਲਾ ਦੀਏ। ਉਹ ਤਾਂ ਉੱਠ ਖੜਿਆ ਇਹਦਾ ਡੈਡੀ।
ਮੇਰੇ ਵੀ ਤਾਂ ਫੇਰ ਪਤਾ ਨਹੀਂ
ਆਉਂਦੇ ਤਾਂ ਦਿਨ ਚੜ ਜਾਣਾ।
ਅੱਛਾ।
ਹੋਰ ਤੇਰੀ ਆਉਂਦੀ ਨਹੀਂ ਇਹਦੀ।
ਮੇਰਾ
ਮੇਰੀ ਵੀ ਤਾਂ ਆਉਂਦੀ ਆ।
ਹੁਣ ਆ ਗਈ।
ਗਾਹਾਂ ਹੋ ਜਾ।
ਕੰਡੇ ਕੰਡੇ।
ਕਿੱਡੀ ਬੜੀ ਬੇਰੀ ਆ, ਦੇਖ ਲਾ ਹਰੇ।
ਹੂੰ।
ਹੋਰ ਸਤਿ ਸ੍ਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ, ਠੀਕ ਠਾਕ, ਵਧੀਆ ਜੀ।
ਹੇ ਮਾਤਾ ਰਾਣੀ, ਠੰਡੇ ਝੋਲੇ ਦੇਈ, ਸੁੱਖ ਸ਼ਾਂਤੀ ਰੱਖੀ, ਸਭ ਦਾ ਭਲਾ ਕਰੀ, ਤੰਦਰੁਸਤੀ ਬਖਸ਼ੀ, ਕੋਈ ਗਲਤੀ ਹੋਵੇ ਮਾਫ ਕਰੀ। ਇਹ ਛੋਲਿਆਂ ਦੀ ਦਾਲ ਹੁੰਦੀ ਹੈ ਨੀ, ਸਾਬਤੀ ਦਾਲ ਹੁੰਦੀ ਹੈ ਨੀ?
ਮੂੰਗੀ ਦੀ।
ਮੂੰਗੀ ਦੀ, ਛੋਲਿਆਂ ਦੀ, ਮੋਠਾਂ ਦੀ। ਦਲੀ ਹੋਈ ਨਹੀਂ ਹੁੰਦੀ।
ਨਾ।
ਆਹ ਦਲੀ ਹੋਈ ਵੀ ਸੁੱਟ ਰੱਖੀ ਆ ਨਾਲੇ।
ਚੜਾ ਦਿੰਦਾ।
ਹੂੰ। ਦੱਬ ਤਾਂ ਦੇਖਾਂ। ਆਹੋ ਚੱਲ ਉਰਾਂ ਨੂੰ ਰੱਖੀ ਚੱਲ।
ਇੱਧਰ ਕਰ ਮੂੰਹ ਨੂੰ।
ਚੜਦੇ ਕਣੀ ਨੂੰ ਨੀ ਕੱਢਦੇ ਹੁੰਦੇ ਮਿੱਟੀ ਪਿੱਤਰਾਂ ਦੀ, ਇੱਧਰ ਨੂੰ ਕੱਢਦੇ ਨੇ।
ਜਾ ਬਸ ਆਏ।
ਲੈ ਲਾ ਤੂੰ ਵੀ। ਸਤਿ ਸ੍ਰੀ ਅਕਾਲ।
ਚੱਲ ਲੈ।
ਇਹ ਚ ਪਾਏ ਡੋਲੂ ਚ।
ਕੋਈ ਨਾ
ਘਰੇ ਹਰੀ ਬਾਈ ਲੈ ਕੇ ਜਾਂਦੇ ਹੁੰਦੇ ਨੇ ਵੀ ਹਰੇ ਬਾਈ ਰਹੇ। ਹੁਣ ਮਾਈ ਰਾਣੀਆਂ ਤੇ ਮੱਥਾ ਲੋਕ ਟੇਕਦੇ ਨਹੀਂ ਹੈਗੇ, ਹਟੀ ਜਾਂਦੇ ਨੇ। ਤੇ ਕਿੰਨਾ ਵਧੀਆ ਜੀ ਲੱਗਦਾ ਹੈ ਨੀ, ਠੰਡੀ ਠੰਡੀ ਹਵਾ ਆਉਂਦੀ ਆ, ਨਾਲੇ ਸੈਲ ਹੋ ਗਈ, ਨਾਲੇ ਬਹਾਨੇ ਨਾਲ ਗੁਲਗੁਲੇ ਖਾ ਲਏ, ਕਚੌਰੀਆਂ ਬ੍ਰੈਡ ਪਕਾ ਕੇ ਖਾ ਲਏ ਘਰੇ।
ਹੋਰ ਹੋਰ ਸਾਇਲ ਹੋ ਗਈ।
ਮੁੱਲ ਦੀ ਚੀਜ਼ ਖਰਾਬ ਕਰਦੀ ਆ। ਤੇ ਸਾਰਿਆਂ ਨੂੰ ਮੱਥਾ ਟੇਕਣ ਆਉਣਾ ਚਾਹੀਦਾ, ਟੇਕਣਾ ਚਾਹੀਦਾ। ਤੇ ਕਿੰਨਾ ਸੋਹਣਾ ਮੌਸਮ ਆ। ਆਹ ਦੇਖ ਕਿਵੇਂ ਟੋਬਾ ਭਰਿਆ ਪਿਆ, ਫਰਸ਼ ਧੋਈ ਜਾਂਦੀਆਂ ਨੇ ਬੁੜੀਆਂ, ਪਾਣੀ ਡੋਲੀ ਜਾਂਦੀਆਂ ਨੇ।
ਬੰਦ ਹੋ ਗਿਆ ਸਾਰਾ ਟੋਬਾ।
ਤੇ ਲੈ ਆਹ ਟੋਬਾ ਬੰਦ ਹੋ ਗਿਆ, ਕੁਛ ਆਹ ਪਾਥੀਆਂ ਨੇ ਰੋਕ ਲਿਆ। ਲੈ, ਬੁਰਾ ਹਾਲ ਹੋਇਆ ਪਿਆ। ਅੱਗੇ ਦੇਖ ਲੈ ਕਿੰਨੇ ਵਧੀਆ ਟੋਬੇ ਹੁੰਦੇ ਸੀ।
ਰਿੰਡ ਦਾ ਰਿੰਡ ਹੋ ਗਿਆ ਟੋਬੇ ਦੇ ਵਿੱਚ।
ਹਾਂ, ਆਉਂਦੀ ਫੋਟੋ।
ਹੂੰ।
ਇਹ ਕੱਖਾਂ ਦਾ ਮਤਲਬ ਵੀ ਹੁੰਦਾ ਹਰੇ ਬਾਈ ਘਰੇ ਆਉਂਦੀ ਆ।
ਹਾਂ।
ਉਹ ਕੋਲ ਮੱਥਾ ਟੇਕਦੇ ਨਹੀਂ ਹੈਗਾ, ਹਟ ਵੀ ਜਾਂਦੇ।
ਖਾਦਾ ਖਾ ਦੇ ਪਾਣੀ ਠੰਡੇ ਕਰਦਾ ਕਾਲੇ। ਹਾਂਜੀ ਜੀ। ਖੜਿਆ।